ਅਸੀਂ ਲੋਕ ਫਕੀਰ ਜਿਹੇ ਸੱਜਣ, ਅਸੀਂ ਹਰ ਇਨਸਾਨ ਦੇ ਡੱਸੇ ਆਂ। ਪਾ ਇਸ਼ਕ ਦੇ ਘੁੰਗਰੂ ਪੈਰਾਂ ਵਿੱਚ ਅੱਜ ਕਮਲਿਆਂ ਵਾਂਗੂ ਨੱਚੇ ਆਂ, ਅੱਜ ਬੁੱਲੇ ਵਾਂਗੂ ਨੱਚੇ ਆਂ। ਜੇ ਮੈਂ ਵੇਖਾਂ ਅਮਲਾਂ ਵੱਲੇ, ਕੁਝ ਨਹੀਂ ਮੇਰੇ ਪੱਲੇ। ਜੇ ਮੈਂ ਵੇਖਾਂ ਤੇਰੀ ਰਹਿਮਤ ਵੱਲੇ, ਤਾਂ ਬੱਲੇ ਬੱਲੇ ਬੱਲੇ। ਜੀਵਨ ਜੀਵਨ ਹਰ ਕੋਈ ਆਖੇ, ਮੌਤ ਖੜੀ ਸਿਰ ਉੱਤੇ। ਤੇਰੇ ਨਾਲੋਂ ਲੱਖ ਲੱਖ ਸੋਹਣੇ ਖਾਕ ਅੰਦਰ ਜਾ ਸੁੱਤੇ। ਬੁੱਲੇ ਨੂੰ ਲੋਕੀ ਮੱਤਾਂ ਦਿੰਦੇ, ਤੂੰ ਜਾ ਬਹਿ ਵਿੱਚ ਮਸੀਤੀ। ਵਿੱਚ ਮਸੀਤਾਂ ਕੀ ਕੁਝ ਹੁੰਦਾ, ਜੇ ਦਿਲੋਂ ਨਮਾਜ਼ ਨਾ ਨੀਤੀ। ਬਾਹਰੋਂ ਪਾਕ ਕੀਤੇ ਕੀ ਹੁੰਦਾ, ਜੇ ਤੇਰੇ ਅੰਦਰ ਰਹੀ ਪਲੀਤੀ। ਬਿਨ ਕਾਮਲ ਮੁਰਸ਼ਦ ਬੁੱਲਿਆ, ਤੇਰੀ ਗਈ ਐਵੇਂ ਇਬਾਦਤ ਕੀਤੀ। ਬਾਹਰੋਂ ਧੋਵੇਂ ਲੱਤਾਂ ਗੋਡੇ, ਤੇਰੇ ਅੰਦਰ ਰਹੀ ਪਲੀਤੀ। ਕੰਨਾਂ ਨੂੰ ਹੱਥ ਲਾਵੇਂ ਪਹਿਲੇ, ਫਿਰ ਨਮਾਜ਼ ਤੂੰ ਨੀਤੀ। ਤੇਰਾ ਦਿਲ ਖਿਡਾਵੇ ਮੁੰਡੇ ਕੁੜੀਆਂ, ਸਜਦੇ ਕਰੇ ਵਿੱਚ ਮਸੀਤੀ। ਦੁਨੀਆ ਦਾਰਾਂ ਰੱਬ ਦੇ ਨਾਲ ਵੀ 420 ਤੂੰ ਕੀਤੀ, 420 ਤੂੰ ਕੀਤੀ। ਤੇ ਗਿੱਲੇ ਕੱਪੜੇ ਸੁੱਕਦੇ ਜਾਂਦੇ ਨੇ, ਗੰਦੇ ਲਿਬਾਸ ਧੁਲਦੇ ਜਾਂਦੇ ਨੇ। ਜੇ ਲੱਗ ਜਾਏ ਕਿਰਦਾਰ ਨੂੰ ਦਾਗ, ਉਜਲੇ ਲੋਕੀ ਵੀ ਰੁੱਲ ਜਾਂਦੇ ਨੇ, ਉਜਲੇ ਲੋਕੀ ਵੀ ਰੁੱਲ ਜਾਂਦੇ ਨੇ। ਪਾਟਾ ਝੋਲਾ ਲੀਰੋ ਲੀਰੀ ਸੀ ਲੈਂਦਾ ਏ ਦਰਜੀ। ਦਿਲ ਦਾ ਮਹਿਰਮ ਕੋਈ ਨਾ ਮਿਲਿਆ, ਜੋ ਮਿਲਿਆ ਸੋ ਗਰਜੀ। ਅਮਲਾਂ ਵਾਲੇ ਤਰ ਜਾਂਦੇ ਨੇ, ਨੇਕੀ ਕਰਕੇ ਭੁੱਲ ਜਾਂਦੇ ਨੇ। ਜੇ ਨਾ ਰੱਖੀਏ ਪਰਦਾ ਕਿਸੇ ਦਾ, ਤੇ ਆਪਣੇ ਰਾਜ ਵੀ ਖੁੱਲ ਜਾਂਦੇ ਨੇ। ਕਿਸੇ ਤਨ ਦੇ ਲਿਬਾਸ ਚਿੱਟੇ ਨੇ, ਕਿਸੇ ਪਾਏ ਝੋਲੇ ਕਾਲੇ ਨੇ। ਕੁਝ ਫਰਕ ਨਹੀਂ ਪੈਂਦਾ ਰੰਗਾਂ ਨਾਲ, ਜੇ ਮਨ ਵਿੱਚ ਲੱਗੇ ਜਾਲੇ ਨੇ, ਜੇ ਮਨ ਵਿੱਚ ਲੱਗੇ ਜਾਲੇ ਨੇ। ਧੀਆਂ ਸੰਭਾਲਣ ਇੱਜ਼ਤਾਂ ਨੂੰ, ਪੁੱਤਰ ਵਾਰਸ ਖਜ਼ਾਨਿਆਂ ਦੇ। ਦੌਲਤ ਰੱਖੀ ਘਰ ਦੇ ਵਿੱਚ, ਤੇ ਇੱਜ਼ਤਾਂ ਦਿੱਤੀਆਂ ਹੱਥ ਬੇਗਾਨਿਆਂ ਦੇ, ਤੇ ਇੱਜ਼ਤਾਂ ਦਿੱਤੀਆਂ ਹੱਥ ਬੇਗਾਨਿਆਂ ਦੇ।
ਵੇਖ ਬੁੱਲ੍ਹਿਆ ਅਸਮਾਨਾਂ ਤੇ ਉੱਡਦੇ ਪੰਛੀ, ਵੇਖ ਤਾਂ ਸਹੀ ਕੀ ਕੀ ਕਰਦੇ ਨੇ। ਨਾ ਉਹ ਕਰਦੇ ਰਿਜ਼ਕ ਜ਼ਖੀਰਾ ਤੇ ਨਾ ਹੀ ਉਹ ਭੁੱਖੇ ਮਰਦੇ ਨੇ। ਕਦੇ ਕਿਸੇ ਨੇ ਪੰਖ ਪਖੇਰੂ, ਕਦੇ ਕਿਸੇ ਨੇ ਪੰਖ ਪਖੇਰੂ ਭੁੱਖੇ ਮਰਦੇ ਵੇਖੇ ਨੇ। ਹਾਏ ਬੰਦੇ ਹੀ ਕਰਦੇ ਰਿਜ਼ਕ ਜ਼ਖੀਰਾ, ਬੰਦੇ ਹੀ ਭੁੱਖੇ ਮਰਦੇ ਨੇ। ਹਾਏ ਬੰਦੇ ਹੀ ਭੁੱਖੇ ਮਰਦੇ ਨੇ। ਤੇ ਮਾਵਾਂ ਦਾ ਪਿਆਰ ਸਮੁੰਦਰੋਂ ਡੂੰਘਾ, ਅੰਤ ਕਿਸੇ ਨਾ ਪਾਇਆ। ਮਾਵਾਂ ਦੇ ਪੈਰਾਂ ਥੱਲੇ ਜੰਨਤ, ਪਾਕ ਨਬੀ ਫਰਮਾਇਆ, ਪਾਕ ਨਬੀ ਫਰਮਾਇਆ। ਉਮੀਦ ਕਰਦਾ ਦੋਸਤੋ, ਇਹ ਅਲਫਾਜ਼ ਸੁਣ ਕੇ ਤੁਹਾਡੀ ਰੂਹ ਨੂੰ ਬਹੁਤ ਸ਼ਾਂਤੀ ਮਿਲੀ ਹੋਵੇਗੀ। ਇਸੇ ਤਰ੍ਹਾਂ ਦੀ ਵੀਡੀਓ ਦੇਖਦੇ ਰਹਿਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ। ਫੇਰ ਮਿਲਾਂਗੇ, ਤਦ ਤੱਕ ਲਈ ਰੱਬ ਰਾਖਾ।